ਵੱਜਣਾ ਅੱਜ ਪੰਜਾਬੀ ਢੋਲ ਤੇ ਚੰਨ ਤੱਕ ਗੱਲਾਂ ਹੋਣਗੀਆਂ ਵੱਜਣਾ ਅੱਜ ਪੰਜਾਬੀ ਢੋਲ ਤੇ ਚੰਨ ਤੱਕ ਗੱਲਾਂ ਹੋਣਗੀਆਂ ਗੱਬਰੂ ਕਹਿੰਦੇ ਚੰਡੀਗੜ ਆ ਗਿਆ ਕਿ ਕਿ ਤੀੜਾ ਪਰਛਾਵੇਂ ਛੋਣ ਗਿਆ ਅੱਜ ਗੱਜ ਦਾ ਦੇਖ ਦਸਾਂਝਾ ਆਲਾ ਹੁਣ ਫੜ ਲਈ ਲੱਤਾ ਭੂੜਦੀਆਂ ਆ ਪੰਜਾਬੀ ਆ ਗਿਆ ਨਾ ਵੀ ਆ ਸਲੋਗਨ ਜਿਹੜਾ ਪੰਜਾਬੀ ਆ ਗਏ ਓਏ ਇਹ ਮੈਨੂੰ ਲੱਗਦਾ ਮੈਂ ਪੂਰੇ ਵਰਲਡ 'ਚ ਹੀ ਬੋਲਦਾ ਇਹ ਕਰੀਦਾ ਅਮਰੀਕਾ ਦੀ ਸਭ ਤੋਂ ਵੱਡੀ ਸਟੇਜ ਆ ਕੋਚੀਲਾ ਉੱਥੇ ਵੀ ਇਹ ਬੋਲਿਆ ਪੰਜਾਬੀ ਆ ਗਏ ਓਏ ਰਾਈਟ ਪਰ ਮੇਰੇ ਆਪਣੇ ਘਰੇ ਮੈਂ ਇਹ ਸਲੋਗਨ ਨਾ ਬੋਲ ਸਕਾਂ ਬੜੇ ਬੰਦਿਆਂ ਨੇ ਜ਼ੋਰ ਲਾਇਆ ਹੈ ਕਈ ਬੰਦੇ ਬਾਹਰਲੇ ਸੀ ਪਰ ਕਈ ਵਿੱਚੋਂ ਪੰਜਾਬੀ ਵੀ ਸੀ ਨੇ ਮੈਨੂੰ ਦੁੱਖ ਵੀ ਨਹੀਂ ਹੋਇਆ ਮੈਨੂੰ ਹੈਰਾਨੀ ਵੀ ਨਹੀਂ ਹੋਈ ਕੋਈ ਪਰੇਸ਼ਾਨੀ ਨਹੀਂ ਹੋਈ ਇਦਾਂ ਹੁੰਦਾ ਹੀ ਐ ਅੱਜ ਦਾ ਜਿਹੜਾ ਸ਼ੋਅ ਹੈ ਅੱਜ ਦਾ ਜਿਹੜਾ ਕਾਂਸਰਟ ਹੈ ਇਹ ਜਿਹੜਾ ਸਾਡਾ ਮੁੰਡਾ ਨਵਾਂ ਵਰਲਡ ਚੈਸ ਚੈਂਪੀਅਨ ਬਣਿਆ ਜਿਹੜਾ ਨਾ ਗੁਕੇਸ਼ ਉਹਦੇ ਨਾਲ ਹੈ ਅੱਛਾ ਕਿਉਂ ਉਹਦੇ ਨਾਮ ਹੈ ਪਤਾ ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹਣਾ ਤੁਸੀਂ ਜੋ ਵੀ ਜ਼ਿੰਦਗੀ 'ਚ ਸੋਚੋਗੇ ਉਸ ਮੁੰਡੇ ਨੇ ਪਹਿਲਾਂ ਹੀ ਸੋਚ ਲਿਆ ਸੀ ਕਿ ਮੈਂ ਵਰਲਡ ਚੈਂਪੀਅਨ ਬਣਨਾ ਹੈ ਤਾਂ ਉਹ ਬੜ ਕੇ ਹਟਿਆ ਮੁਸੀਬਤਾਂ ਹੋਣ ਗਈਆਂ ਮੈਨੂੰ ਤਾਂ ਰੋਜ਼ ਹੀ ਆਉਂਦੀਆਂ ਪਰ ਕਿੱਥੇ ਉਹ ਇੱਕ ਫਿਲਮ ਦੇਖੀ ਤੁਸੀਂ ਪੋਸ਼ਪਾ ਪੋਸ਼ਪਾ ਦੇਖੀ ਤੁਸੀਂ ਨਾ ਪਹਿਲੀ ਵਾਲੀ ਦੇਖੀ ਵਧੀਆ ਫਿਲਮ ਸੀ ਕਹਿੜ ਫਿਲਮ ਸੀ ਵਧੀਆ ਜੀ ਆ ਦੂਜੀ ਨਹੀਂ ਦੇਖੀ ਪਹਿਲੀ ਦੇਖੀ ਹੈ ਉਹਦੇ ਚੱਕ ਡਾਇਲੋਗ ਆ ਨਾ ਬੜਾ ਮਸ਼ਹੂਰ ਡਾਇਲੋਗ ਹੈ ਕੀ ਹੈ ਝੁਕੇਗਾ ਨਹੀਂ ਸਾਲਾ ਓਕੇ ਓਕੇ ਅੱਛਾ ਜੇ ਸਾਲਾ ਨਹੀਂ ਝੁਕੇਗਾ ਤਾਂ ਸਾਲਿਓ ਜੀਜਾ ਝੁਕ ਜਾਏਗਾ ਇਹ ਸੁਣੀ ਗੱਲਾਂ ਕਰਦੇ ਯਾਰ ਉਹ ਮੈਨੂੰ 22 23 ਸਾਲ ਹੋ ਗਏ ਆਹੀ ਕੁਝ ਦੇਖਦੇ ਨੂੰ ਤੂੰ ਦੇਖ ਤਾਂ ਸਹੀ ਮੇਰੇ ਖੜਾ ਕੌਣਾ ਦਸਾਂ ਜਾਣਾ ਬੁਗੇ ਤੁਸੀਂ ਜਿੰਨਾ ਮਜ਼ਾ ਕਰਨਾ ਹੈ ਨਾ ਆਈ ਪ੍ਰੋਮਿਸ ਗਾਇਜ਼ ਤੁਸੀਂ ਜਿੰਨਾ ਮਜ਼ਾ ਕਰਨਾ ਹੈ ਅੱਜ ਦੀ ਰਾਤ ਤੁਹਾਡੀ ਬੈਸਟ ਨਾਈਟ ਹੋਊਗੀ ਯਾ